ਲੈ ਵੀ ਦੋਸਤੋ, ਆਹ ਵੀਡੀਓ ਦੇਖੋ ਤੁਸੀਂ। ਆਪਾਂ ਤਾਂ ਮੋਟਰਸਾਈਕਲ ਤੋਂ ਕੋਈ ਬਾਹਲਾ ਕੰਮ ਨਹੀਂ ਲੈਂਦੇ। ਆਪਾਂ ਤਾਂ ਜੇ ਪਾਣੀ ਦੀ ਬੋਤਲ ਲਿਆਉਣੀ ਹੋਵੇ ਨਾ, ਆਹ ਜਿਹੜੀ ਫਿਲਟਰ ਵਾਲੇ ਪਾਣੀ ਦੀ ਬੋਤਲ ਜਿਹੀ ਹੁੰਦੀ ਆ, ਗੋਲ ਮਟੋਲ ਜਿਹੀ, ਆਪਾਂ ਤਾਂ ਬੰਦਾ ਪਿੱਛੇ ਭਾਲਦੇ ਆਂ ਵੀ ਬੰਦਾ ਫੜ ਕੇ ਬੈਠੂ। ਆਹ ਪਤੰਦਰ ਦਾ ਦੇਖ ਲਓ ਤੁਸੀਂ, ਕਿੰਨੀਆਂ ਲਈ ਜਾਂਦਾ, ਗਿਣ ਲਓ ਬਸ ਤੁਸੀਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਆਹ ਦੋ ਹੋਰ ਪਈਆਂ, ਨੌ, 10। ਪਤੰਦਰ ਦਾ ਇਹ ਤਾਂ ਫੀਟਰ ਰੇਹੜਾ ਬਣਾਈ ਬੈਠਾ ਮੋਟਰਸਾਈਕਲ ਦਾ।
ਹੁਣ ਆਹ ਦੇਖ ਲਓ, ਇਹ ਪਤੰਦਰ ਦਾ ਐਂ ਬਿਠਾਈ ਜਾਂਦਾ ਮੋਟਰਸਾਈਕਲ ਦੇ ਆਸੇ-ਪਾਸੇ ਸਵਾਰੀਆਂ, ਜਿਵੇਂ ਮੋਟਰਸਾਈਕਲ ਨਹੀਂ ਹੁੰਦਾ, ਇਹ ਆਟੋ ਹੁੰਦਾ। ਦੇਖ ਲਓ ਤੁਸੀਂ, ਨਜ਼ਾਰਾ ਲਿਆ ਰੱਖਿਆ ਨਾ। ਇਹ ਤਾਂ ਪਤੰਦਰ ਦਾ ਚਿੱਕੜ ਦੇ ਵਿੱਚ ਦੀ ਐਂ ਜਾਂਦਾ ਜਿਵੇਂ ਪਤਾ ਨਹੀਂ ਕਿੱਡਾ ਕੁ ਜਹਾਜ਼ ਹੁੰਦਾ। ਪਹਾੜੀ ਇਲਾਕੇ 'ਚ ਖਿੱਚੀ ਫਿਰਦਾ ਪੰਜ ਪੰਜ, ਚਾਰ ਚਾਰ ਸਵਾਰੀਆਂ ਬਿਠਾ ਕੇ। ਆਪਾਂ ਜਿਹੋ ਜਿਹੇ ਰਾਹਾਂ ਵਿੱਚ ਦੀ ਇਕੱਲੇ ਜਾਣ ਤੋਂ ਡਰਦੇ ਹੁੰਦੇ ਆਂ ਪਹਾੜੀ ਇਲਾਕੇ 'ਚ, ਚਿੱਕੜ 'ਚ, ਉੱਥੇ ਪਤੰਦਰ ਦਾ ਚਾਰ ਚਾਰ ਸਵਾਰੀਆਂ ਬਿਠਾ ਕੇ ਖਿੱਚੀ ਫਿਰਦਾ। ਆਹ ਦੇਖ ਲਓ, ਇਹ ਪਤੰਦਰ ਦਾ ਦੋਹੇ ਪਾਸੇ ਏਡੇ ਏਡੇ ਲੱਕੜ ਦੇ ਆਹ ਮੁੱਢ ਜਿਹੇ ਲੱਦੀ ਫਿਰਦਾ। ਬਈ ਮੰਨ ਗਏ ਉਹ ਚੀਨ ਵਾਲਿਆਂ ਨੂੰ, ਇਹਨਾਂ ਨੂੰ ਤਾਂ ਸਲੂਟ ਹੀ ਆ ਬਈ। ਯਾਰ ਦੇਖੋ ਤਾਂ ਸਹੀ ਤੁਸੀਂ ਕਿਵੇਂ ਲੱਦੀ ਫਿਰਦਾ ਇਹ। ਭਾਵੇਂ ਇਹ ਮੰਜ਼ਿਲ ਤੇ ਪਹੁੰਚੇ ਨਾ ਪਹੁੰਚੇ, ਪਰ ਜਿਸ ਹਿਸਾਬ ਨਾਲ ਇਹਨੇ ਲੱਦਿਆ, ਬੰਦੇ ਦਾ ਹੌਸਲਾ ਦੇਖੋ ਤੁਸੀਂ। ਇੱਥੇ ਮੇਰੇ ਵਰਗਾ ਜੇ ਮੇਰਾ ਪਾਪਾ ਕਹਦੇ ਵੀ ਢੂਲੇ ਵਾਲਿਆਂ ਤੋਂ ਜਾ ਕੇ ਦੋ ਬੱਲੀਆਂ ਲਿਆ, ਦੋ ਬੰਦੇ ਨਾਲ ਚਾਹੀਦੇ ਹੁੰਦੇ ਨੇ। ਅੱਵਲ ਤਾਂ ਰੇਹੜੀ ਵਾਲਾ ਕਰਦੇ ਆ ਵੀ 150 ਰੁਪਈਆ ਲੈ ਲੂ, ਕੋਈ ਗੱਲ ਨਹੀਂ, ਐਵੇਂ ਮੋਟਰਸਾਈਕਲ ਤੇ ਕਿਤੇ ਡਿੱਗ ਡੁੱਗ ਨਾ ਜਾਈਏ। ਇਹ ਪਤੰਦਰ ਦਾ ਡਰਦਾ ਡੁਰਦਾ ਹੀ ਨਹੀਂ ਹੈਗਾ ਯਾਰ, ਗਾਹ ਹੀ ਪਾਈ ਜਾਂਦਾ। ਦੇਖੋ ਤਾਂ ਸਹੀ ਤੁਸੀਂ ਚੀਨ ਵਾਲਿਆਂ ਦਾ ਕਮਾਲ। ਬਾਈ ਹੈ ਨਾ ਚੀਨ ਵਾਲੇ ਕਮਾਲ ਦੇ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।